ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਅਸੀਂ ਗੁਰਪੁਰਬ ਜੋ ਮਨਾ ਰਹੇ ਹਾਂ, ਪ੍ਰਭਾਤ ਫੇਰੀਆਂ ਕੱਢੀਆਂ, ਅੱਜ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਇਹਦੀ ਸਾਨੂੰ ਪ੍ਰਾਪਤੀ ਇਹ ਹੋਈ ਹੈ ਕਿ ਸਾਡੇ ਨਾਲ ਯੂਥ, ਨੌਜਵਾਨ ਬੱਚੇ, ਬੱਚੀਆਂ ਦਾ ਸਾਨੂੰ ਪੂਰਨ ਸਹਿਯੋਗ ਮਿਲਿਆ। ਸਭ ਤੋਂ ਵੱਧ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਨੌਜਵਾਨ ਨੇ, ਨੌਜਵਾਨ ਬੱਚੀਆਂ ਨੇ। ਇਹ ਸਾਨੂੰ ਬੜੀ ਖੁਸ਼ੀ ਹੈ, ਅਸੀਂ ਸਮਝਦੇ ਸਾਡੀ ਵੱਡੀ ਵੱਡੀ ਪ੍ਰਾਪਤੀ ਹੈ। ਨੰਬਰ 2, ਮੀਡੀਆ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਵੀ ਅਸੀਂ ਕੋਈ ਸਮਾਗਮ ਕਰਦੇ ਹਾਂ, ਮੀਡੀਆ ਆਪਣੇ ਆਪ ਸਾਨੂੰ ਬਹੁਤ ਸਹਿਯੋਗ ਦਿੰਦਾ ਹੈ ਕਵਰੇਜ ਕਰਕੇ ਔਰ ਸਾਡਾ ਹੌਸਲਾ ਵਧਾਉਂਦਾ, ਸਾਨੂੰ ਸੇਧ ਦਿੰਦੇ ਨੇ ਇਹ। ਅਸੀਂ ਇਹਨਾਂ ਦੇ ਵੀ ਰਿਣੀ ਹਾਂ ਬਹੁਤ।
ਸਰ, ਅੱਜ ਨਗਰ ਕੀਰਤਨ ਕੱਢਿਆ ਗਿਆ ਤੇ ਰਹਿੰਦੇ ਕਾਰਜ ਕਿਹੜੇ ਹਨ, ਪ੍ਰੋਗਰਾਮ ਕਿਹੜੇ ਨੇ?
ਅੱਗੇ ਸਾਡੀ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਲਾਮਬੰਦ ਕਰਾਂਗੇ। ਨੰਬਰ 2, ਉਹਨਾਂ ਨੂੰ ਖੇਡਾਂ ਵੱਲ ਪਾਵਾਂਗੇ, ਉਹਨਾਂ ਨੂੰ ਬਾਣੀ ਪੜ੍ਹਨੀ ਸਿਖਾਵਾਂਗੇ, ਗੁਰਮਤਿ ਦੇ ਨਾਲ ਜੋੜਾਂਗੇ ਅਤੇ ਅੰਮ੍ਰਿਤ ਉਹ ਆਪਣੇ ਆਪ ਛਕਣਗੇ। ਅਸੀਂ ਉਹਨਾਂ ਨੂੰ ਕੰਪਲ ਨਹੀਂ ਕਰਾਂਗੇ, ਉਹਨਾਂ ਨੂੰ ਮਜਬੂਰ ਨਹੀਂ ਕਰਾਂਗੇ, ਉਹਨੂੰ ਐਸੇ ਤਿਆਰ ਕਰਦੇ ਹਾਂ ਕਿਉਂਕਿ ਆਪਣੇ ਆਪ ਅੰਮ੍ਰਿਤਧਾਰੀ ਹੋ ਜਾਣਗੇ। ਅਸੀਂ ਬੱਚਿਆਂ ਨੂੰ ਬੁਲਾ ਕੇ, ਛੋਟੇ ਬੱਚਿਆਂ ਨੂੰ 15 ਸਾਲ ਤੱਕ, ਉਹਨਾਂ ਨੂੰ ਸਵਾਲ ਕੀਤੇ, ਉਹਨਾਂ ਨੇ ਜਵਾਬ ਦਿੱਤੇ। ਜਿਹੜੇ ਬੱਚਿਆਂ ਨੇ ਸਵਾਲ ਕੀਤੇ, ਸਹੀ ਜਵਾਬ ਦਿੱਤੇ, ਉਹਨਾਂ ਨੂੰ ਇਨਾਮ ਦਿੱਤੇ ਗਏ, ਕਿਤਾਬਾਂ ਦਿੱਤੀਆਂ ਗਈਆਂ ਅਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ ਗਈ ਉਹਨਾਂ ਦੀ। ਨੰਬਰ 2 ਤੇ ਸ਼ਾਟ ਪੁੱਟ, ਗੋਲਾ ਸੁੱਟਣ ਦਾ ਅਸੀਂ ਮੁਕਾਬਲਾ ਕਰਵਾਇਆ, ਉਹਦੇ ਵਿੱਚ ਵੀ ਇਹਨਾਂ ਨੇ ਹਿੱਸਾ ਲਿਆ। ਉਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ। ਹਰ ਵਾਰੀ ਅਸੀਂ ਇਹ ਕਰਾਂਗੇ ਕਿ ਬੱਚਿਆਂ ਨੂੰ ਸਰੀਰਕ ਤੌਰ 'ਤੇ ਵੀ ਅਸੀਂ ਮਜ਼ਬੂਤ ਬਣਾਵਾਂਗੇ ਔਰ ਗੁਰਮਤਿ ਨਾਲ ਵੀ ਜੋੜਾਂਗੇ ਔਰ ਸੰਸਾਰ ਦੇ ਭਲੇ ਲਈ ਵੀ ਉਹਨਾਂ ਨੂੰ ਅਸੀਂ ਪ੍ਰੇਰਿਤ ਕਰਾਂਗੇ। ਅੱਜ ਸਵੇਰੇ 10 ਵਜੇ ਦੇ ਕਰੀਬ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹਨ। ਸਵੇਰੇ ਮੱਧ ਆਏਗਾ, ਮੱਧ ਤੋਂ ਬਾਅਦ ਅਸੀਂ ਅਗਲੇ ਦਿਨ ਦੀਆਂ ਤਿਆਰੀਆਂ ਕਰਾਂਗੇ। ਰਾਗੀਆਂ ਨੂੰ ਬੁਲਾਉਣਾ, ਬੱਚਿਆਂ ਤੋਂ ਸ਼ਬਦ ਪੜ੍ਹਾਉਣਾ, ਹੋਰ ਸਰਗਰਮੀਆਂ ਜੋ ਵੀ ਸਾਥੋਂ ਹੋ ਸਕੇ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਅਗਲਾ ਪ੍ਰੋਗਰਾਮ ਜਿਹੜਾ ਹੈ ਸਮਾਪਤੀ ਵਾਲਾ ਪਰਸੋਂ ਨੂੰ, ਉਹ ਸਾਡਾ ਬਹੁਤ ਹੀ ਵਧੀਆ ਹੋਵੇ। ਅਤੇ ਸਵੇਰੇ ਤਕਰੀਬਨ 9, 9:30 ਵਜੇ ਤੱਕ ਸਮਾਪਤੀ ਹੋ ਜਾਏਗੀ। ਉਪਰੰਤ ਰੱਬੀ ਬਾਣੀ ਦੇ ਕੀਰਤਨ ਹੋਣਗੇ, ਦੀਵਾਨ ਸਜਣਗੇ। ਕਥਾ ਦਾ ਵੀ ਸਾਡਾ ਵਿਚਾਰ ਹੈ ਕਿ ਅਸੀਂ ਬੁਲਾ ਕੇ ਕਥਾ ਵੀ ਕਰਵਾਈ ਜਾਵੇ।
ਦੁਪਹਿਰੇ ਤਕਰੀਬਨ 1-1:30 ਵਜੇ ਅਰਦਾਸ ਹੋਵੇਗੀ। ਅਰਦਾਸ ਤੋਂ ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਜਿਹੜੇ ਵੀ ਇਸ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਆਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਸਤਸੰਗ ਕਰੋ, ਆਪਣਾ ਲੰਗਰ ਛਕੋ ਅਤੇ ਸਾਨੂੰ ਸਹਿਯੋਗ ਦਿਓ।
ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਚੌਝੀ ਪ੍ਰੀਤਮ ਦਾ ਪ੍ਰਕਾਸ਼ ਦਿਹਾੜਾ ਜਿਹੜਾ 17 ਜਨਵਰੀ ਨੂੰ ਆ ਰਿਹਾ ਹੈ। ਸਾਰਾ ਸੰਸਾਰ ਅੱਜ ਬੜੇ ਚਾਅ ਤੇ ਪਿਆਰ ਦੇ ਨਾਲ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਿਹਾ ਹੈ। ਉਸ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬੱਸੀ ਪਠਾਣਾ ਵਿਖੇ ਮਹਾਨ ਨਗਰ ਕੀਰਤਨ ਜੋ ਨਿਕਲਿਆ ਸੀ, ਉਹ ਸਾਰੋ ਬਾਜ਼ਾਰੋਂ ਬਾਜ਼ਾਰ ਹੁੰਦਾ ਹੋਇਆ ਹੁਣੇ ਗੁਰਦੁਆਰਾ ਸਿੰਘ ਸਭਾ ਵਿਖੇ ਪੁੱਜਾ। ਸੱਚਾ ਪਾਤਸ਼ਾਹ ਮਿਹਰ ਕਰਨ ਗੁਰੂ ਸਾਹਿਬ ਦੇ। ਅਸੀਂ ਸ਼ਹੀਦਾਂ ਦੀ ਮਹਾਨ ਪਵਿੱਤਰ ਧਰਤੀ ਤੇ ਜਨਮ ਲਿਆ। ਸਾਡੇ ਸਾਰੀ ਬੱਸੀ ਪਠਾਣਾ ਸ਼ਹਿਰ ਨੂੰ ਸੱਚਾ ਪਾਤਸ਼ਾਹ ਮਿਹਰ ਰੱਖਣ, ਚੜ੍ਹਦੀ ਕਲਾ ਬਖਸ਼ਣ, ਸਾਰੇ ਪਰਿਵਾਰਾਂ ਤੇ ਖੁਸ਼ੀਆਂ ਖੇੜੇ ਦੇਣ। ਸੱਚ ਫਿਰ ਮੈਂ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੱਚਾ ਪਾਤਸ਼ਾਹ ਦਸਮ ਪਿਤਾ ਦੇ ਸੱਚਾ ਪਾਤਸ਼ਾਹ ਪੂਰਨਿਆਂ ਦੇ ਚੱਲਣ ਦਾ ਬਲ ਬਖਸ਼ਣ ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ, ਤਾਂ ਜੋ ਆਪਾਂ ਆਪਣਾ ਜੀਵਨ ਸਵਾਰ ਸਕੀਏ। ਭੁੱਲਾਂ ਚੁੱਕਾਂ ਦੀ ਮਾਫੀ।
ਬਾਬਾ ਜੀ, ਜੇਕਰ ਗੱਲ ਕਰੀਏ, ਨਗਰ ਕੀਰਤਨ ਬਹੁਤ ਕੱਢੇ ਜਾਣੇ ਨੇ, ਸਿੱਖੀ ਦਾ ਪ੍ਰਚਾਰ ਬਹੁਤ ਹੋ ਰਿਹਾ, ਪਰ ਨੌਜਵਾਨੀ ਪਤਿਤਪੁਣੇ ਵੱਲ ਬਹੁਤ ਜਾਂਦੀ ਹੈ।
ਪਤਿਤਪੁਣੇ ਜਾਣ ਦਾ ਕਾਰਨ ਇਹ ਹੈ ਕਿ ਸਾਡੀਆਂ ਸਰਕਾਰਾਂ ਦੀਆਂ ਕਮਜ਼ੋਰੀਆਂ ਹੋਣ ਕਰਕੇ ਸਰਕਾਰਾਂ ਸਾਡੇ ਬੱਚਿਆਂ ਨੂੰ ਨਸ਼ਿਆਂ ਵਿੱਚ ਪਾ ਰਹੀਆਂ ਨੇ। ਜਿਹੜੀਆਂ ਵੀ ਸਰਕਾਰ ਆਉਂਦੀ ਹੈ, ਪਹਿਲੀ ਸਰਕਾਰ ਆਈ ਕੁਛ ਮਾੜੇ ਮੋਟਾ ਨਸ਼ਾ ਸੀ, ਲੇਕਿਨ ਹੁਣ ਆਮ ਆਦਮੀ ਦੀ ਸਰਕਾਰ ਨੇ ਘਰ ਘਰ ਨਸ਼ਾ ਵਿਕਾ ਕੇ ਸਿੱਖਾਂ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਨੇ। ਹਰ ਘਰ ਦੇ ਵਿੱਚ, ਹਰ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ ਹੈ। ਅਸੀਂ ਬੇਨਤੀ ਕਰਦੇ ਹਾਂ, ਜੇ ਪੰਜਾਬ ਦੇ ਸਿੱਖਾਂ ਦੇ ਬੱਚਿਆਂ ਨੂੰ ਬਚਾਉਣਾ ਹੈ ਤਾਂ ਇਹਨਾਂ ਨਸ਼ਿਆਂ ਤੇ ਕੰਟਰੋਲ ਕੀਤਾ ਜਾਵੇ। ਇੱਥੋਂ ਦੀਆਂ ਸਰਕਾਰਾਂ, ਇਹ ਨਵਾਂ ਧੰਦਾ ਸ਼ੁਰੂ ਹੋ ਗਿਆ ਪੈਸੇ।
ਗੁਰਦੁਆਰਾ ਸਾਹਿਬ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ, ਬੱਚਿਆਂ ਨੂੰ ਬੇਨਤੀ ਕਰਕੇ ਬੱਚਿਆਂ ਨੂੰ ਖੇਡਾਂ ਵੱਲ ਪਾ ਰਹੇ ਹਾਂ, ਅੰਮ੍ਰਿਤ ਛਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਵੀ ਉਹ ਕੋਈ ਵੀ ਪ੍ਰੋਗਰਾਮ, ਕੋਈ ਵੀ ਸ਼ਹਿਰ ਦਾ ਬੰਦਾ ਇੱਥੇ ਜੋ ਸਿੱਖੀ ਦਾ ਪ੍ਰਚਾਰ ਕਰਨਾ ਚਾਹੁੰਦਾ ਹੈ, ਕੋਈ ਵੀ, ਅਸੀਂ ਹਰ ਵੇਲੇ ਉਹਨਾਂ ਦੀ ਸਹਾਇਤਾ ਕਰਨਾ, ਮਦਦ ਕਰਨ ਵਾਸਤੇ ਆਪਣੇ ਵੱਲੋਂ ਤੇ ਗੁਰਦੁਆਰਾ ਸਿੰਘ ਸਭਾ ਦੀ ਕਮੇਟੀ ਵੱਲੋਂ ਤਿਆਰ ਬਰ ਤਿਆਰ ਹਾਂ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।